ਸਤਿ ਸ੍ਰੀ ਅਕਾਲ ਜੀ। ਅੱਜ 27 ਸਤੰਬਰ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਅੱਜ ਮੈਂ ਤੁਹਾਡੇ ਨਾਲ ਇੱਕ ਐਸੀ ਕਿਤਾਬ ਦੇ ਬਾਰੇ ਗੱਲ ਕਰਨਾ ਚਾਹੁੰਦਾ ਹਾਂ, ਜਿਸ ਨੇ ਸਿਰਫ ਰੂਸ ਦੇ ਨਹੀਂ, ਜਿਸ ਨੇ ਸਿਰਫ ਭਾਰਤ ਦੇ ਨਹੀਂ, ਦੁਨੀਆ ਭਰ ਦੇ ਕ੍ਰਾਂਤੀਕਾਰੀਆਂ ਨੂੰ ਪ੍ਰਭਾਵਿਤ ਕੀਤਾ ਹੈ। ਇਹ ਕਿਤਾਬ ਹੈ Maxim Gorky ਦਾ ਉਪਨਿਆਸ ਮਦਰ ਜਾਂ ਮਾਂ। ਇਸ ਕਿਤਾਬ ਨੇ ਭਗਤ ਸਿੰਘ ਜੀ ਨੂੰ ਵੀ ਪ੍ਰਭਾਵਿਤ ਕੀਤਾ ਤੇ ਪੰਜਾਬ ਦੇ ਇੱਕ ਬਹੁਤ ਕ੍ਰਾਂਤੀਕਾਰੀ ਕਵੀ ਅਵਤਾਰ ਸਿੰਘ ਸੰਧੂ ਪਾਸ਼ ਜੀ ਨੂੰ ਵੀ ਪ੍ਰਭਾਵਿਤ ਕੀਤਾ। ਜੋ ਅਵਤਾਰ ਸਿੰਘ ਸੰਧੂ ਜੀ ਦਾ ਤਖੱਲੁਸ ਪਾਸ਼ ਹੈ, ਉਹ ਪਾਸ਼ ਸ਼ਬਦ ਜਾਂ ਪਾਸ਼ ਨਾਮ ਇਹਨਾਂ ਨੇ ਇਸੇ ਉਪਨਿਆਸ ਦੇ ਮੁੱਖ ਕਿਰਦਾਰ ਪਾਸ਼ਾ ਤੋਂ ਲਿਆ ਹੈ। ਜਦੋਂ ਵੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਕ੍ਰਾਂਤੀ ਹੋਈ ਹੈ, ਉਸ ਦੇ ਵਿੱਚ ਸਾਹਿਤ ਦਾ ਇੱਕ ਬਹੁਤ ਹੀ ਅਣਮੁੱਲੇ ਸਥਾਨ ਹੈ। ਕੋਈ ਵੀ ਵਿਚਾਰ, ਕੋਈ ਵੀ ਕ੍ਰਾਂਤੀ ਦਾ ਕਦਮ ਜਦ ਵੀ ਕਿਤੇ ਪਹੁੰਚਾਉਣਾ ਹੁੰਦਾ, ਉਸ ਦੇ ਵਿੱਚ ਸਾਹਿਤ ਕੰਮ ਆਉਂਦਾ ਹੈ। Communism ਜਾਂ ਸਾਮਵਾਦ ਦੀ ਜੋ ਕ੍ਰਾਂਤੀਆਂ ਦੁਨੀਆ ਦੇ ਵਿੱਚ ਹੋਈਆਂ ਨੇ, ਉਸ ਦਾ ਸਾਰਾ ਸ਼੍ਰੇਅ Karl Marx, Friedrich Engels, Lenin, Leon Trotsky, ਇਹਨਾਂ ਸਾਰਿਆਂ ਦੇ ਸਾਹਿਤ ਨੂੰ ਹੀ ਦਿੱਤਾ ਜਾਣਾ ਚਾਹੀਦਾ ਹੈ। ਪਰ ਕਈ ਵਾਰੀ ਜੋ ਨਵੀਨਤਮ ਸਾਹਿਤ ਹੁੰਦਾ ਹੈ, ਉਹ ਅਸਲ ਵਿੱਚ ਉਸ ਕ੍ਰਾਂਤੀ ਦਾ ਫਲਸਫਾ ਹੁੰਦਾ ਹੈ, ਜਿਸ ਦੇ ਨਾਲ ਉਸ ਕ੍ਰਾਂਤੀ ਨੂੰ ਇੱਕ ਵਿਗਿਆਨਿਕ ਰੂਪ ਦਿੱਤਾ ਜਾਂਦਾ ਹੈ। ਉਹ ਸਾਹਿਤ ਆਮ ਤੌਰ ਤੇ ਹੀ ਘੱਟ ਪੜ੍ਹੇ ਲਿਖੇ ਲੋਕਾਂ ਨੂੰ ਜਾਂ ਵੱਧ ਲੋਕਾਂ ਤੱਕ ਪਹੁੰਚਾਉਣਾ ਬਹੁਤ ਮੁਸ਼ਕਿਲ ਹੁੰਦਾ ਹੈ, ਕਿਉਂਕਿ ਉਸ ਨੂੰ ਹਰ ਕੋਈ ਸਮਝ ਨਹੀਂ ਪਾਉਂਦਾ। ਉੱਥੇ ਕੰਮ ਆਉਂਦੇ ਨੇ ਕਿੱਸੇ, ਕਹਾਣੀਆਂ ਤੇ ਉਪਨਿਆਸ, ਜਿਨ੍ਹਾਂ ਦੇ ਰਾਹੀਂ ਉਸ ਫਲਸਫੇ ਦੇ ਸੰਦੇਸ਼ ਨੂੰ ਆਮ ਲੋਕਾਂ ਤੱਕ ਵੀ ਪਹੁੰਚਾਇਆ ਜਾ ਸਕਦਾ ਹੈ। ਹਰ ਕੋਈ ਉਪਨਿਸ਼ਦਾਂ ਨੂੰ ਨਹੀਂ ਸਮਝ ਸਕਦਾ, ਇਸ ਕਰਕੇ ਪੁਰਾਣ ਲਿਖੇ ਗਏ ਹਨ। ਹਰ ਕਿਸੇ ਨੂੰ ਗੁਰਬਾਣੀ ਸਮਝ ਵਿੱਚ ਆ ਜਾਵੇ, ਇਹ ਜ਼ਰੂਰੀ ਨਹੀਂ ਹੈ, ਇਸ ਕਰਕੇ ਸਾਖੀਆਂ ਸੁਣਾਈਆਂ ਜਾਂਦੀਆਂ ਹਨ। ਹਰ ਕੋਈ ਕਾਰਲ ਮਾਰਕਸ ਦਾ ਫਲਸਫਾ ਨਹੀਂ ਸਮਝ ਸਕਦਾ, ਇਸ ਕਰਕੇ Maxim Gorky ਦੀ ਮਦਰ ਵਰਗੀਆਂ ਕਿਤਾਬਾਂ ਇੱਕ ਇਨਕਲਾਬ ਲਿਆਉਣ ਵਾਸਤੇ ਸਫਲ ਹੁੰਦੀਆਂ ਨੇ ਸਮਾਜ ਦੇ ਵਿੱਚ। ਹੁਣ ਇਨਕਲਾਬ ਜਾਂ ਕ੍ਰਾਂਤੀ ਕੀ ਹੈ? ਕਈ ਲੋਕਾਂ ਵਾਸਤੇ ਇਨਕਲਾਬ ਜਾਂ ਕ੍ਰਾਂਤੀ ਕੁਝ ਇਤਿਹਾਸਿਕ ਘਟਨਾ ਹੋ ਸਕਦੀ ਹੈ, ਕਈਆਂ ਵਾਸਤੇ ਉਹ ਹਿੰਸਾ ਹੋ ਸਕਦੀ ਹੈ। ਮੇਰੇ ਵਾਸਤੇ ਕ੍ਰਾਂਤੀ ਜਾਂ ਇਨਕਲਾਬ ਇੱਕ ਜੀਵਨ ਊਰਜਾ ਹੈ। ਇਨਕਲਾਬ ਸਿਰਫ ਬਾਹਰੀ ਪੱਧਰ ਤੇ ਹੋਵੇ, ਇਹ ਵੀ ਜ਼ਰੂਰੀ ਨਹੀਂ। ਇਨਕਲਾਬ ਸਭ ਤੋਂ ਪਹਿਲਾਂ ਇਨਸਾਨ ਦੇ ਅੰਦਰ ਘਟਦਾ ਹੈ, ਉਸ ਤੋਂ ਬਾਅਦ ਇਨਕਲਾਬ ਬਾਹਰ ਘਟਦਾ ਹੈ। ਜੇ ਅਸੀਂ ਭਗਤ ਸਿੰਘ ਜੀ ਦੀ ਜ਼ਿੰਦਗੀ ਵੇਖੀਏ ਤਾਂ ਉਹਨਾਂ ਦਾ ਜਨਮ ਇੱਕ ਸਿੱਖ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਪਿਤਾ ਆਰਿਆ ਸਮਾਜੀ ਸਨ, ਪਰ ਉਹਨਾਂ ਦੇ ਵਿੱਚ ਇੱਕ ਇਨਕਲਾਬ ਆਇਆ ਜਦੋਂ ਉਹਨਾਂ ਨੇ ਸਮਾਜ ਦੀ ਹਾਲਤ ਨੂੰ ਵੇਖਿਆ ਤਾਂ ਉਹਨਾਂ ਨੇ ਰੱਬ ਨੂੰ, ਧਰਮ ਨੂੰ, ਇਹਨਾਂ ਸਾਰੇ ਚਿੰਨ੍ਹਾਂ ਨੂੰ ਆਪਣੇ ਤੋਂ ਅਲੱਗ ਕਰ ਦਿੱਤਾ। ਉਹ ਵੀ ਇੱਕ ਇਨਕਲਾਬ ਸੀ। ਜੇ ਆਪਾਂ ਮਹਾਤਮਾ ਗਾਂਧੀ ਜੀ ਦੀ ਜ਼ਿੰਦਗੀ ਵੇਖੀਏ ਤਾਂ ਸ਼ੁਰੂਆਤੀ ਸਮੇਂ ਦੇ ਵਿੱਚ ਉਹ ਅੰਗਰੇਜ਼ੀ ਰਹਿਣ ਟਹਿਣ ਤੋਂ, ਅੰਗਰੇਜ਼ਾਂ ਤੋਂ ਤੇ ਉਹਨਾਂ ਦੀ ਸੋਚ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸਨ। ਪਰ ਜਦੋਂ ਸਾਊਥ ਅਫਰੀਕਾ ਦੇ ਵਿੱਚ ਉਹਨਾਂ ਨਾਲ ਗਲਤ ਹੋਇਆ ਤੇ ਉਹਨਾਂ ਨੂੰ ਟ੍ਰੇਨ ਚੋਂ ਬਾਹਰ ਕੱਢ ਦਿੱਤਾ ਗਿਆ, ਉਦੋਂ ਸਾਨੂੰ ਉਹਨਾਂ ਦੇ ਵਿੱਚ ਇੱਕ ਕ੍ਰਾਂਤੀ ਵੇਖਣ ਨੂੰ ਮਿਲਦੀ ਹੈ, ਜੋ ਬਾਅਦ ਵਿੱਚ ਤਾਂ ਇਤਿਹਾਸ ਹੀ ਹੈ ਕਿ ਕਿੱਦਾਂ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਸੰਘਰਸ਼ ਕੀਤਾ। ਇਸ ਕਰਕੇ ਜਦੋਂ ਵੀ ਕੋਈ ਬਾਹਰੀ ਕ੍ਰਾਂਤੀ ਹੁੰਦੀ ਹੈ, ਉਸ ਤੋਂ ਪਹਿਲਾਂ ਇੱਕ ਕ੍ਰਾਂਤੀ ਸਾਡੇ ਵਿੱਚ ਘਟਦੀ ਹੈ। ਕ੍ਰਿਸ਼ਨਮੂਰਤੀ ਜੀ ਵੀ ਇਸ ਨੂੰ ਇਦਾਂ ਕਹਿੰਦੇ ਨੇ ਕਿ ਇਨਸਾਨ ਆਜ਼ਾਦੀ ਚਾਹੁੰਦਾ ਹੈ, ਪਰ ਉਹ ਆਜ਼ਾਦੀ ਸਿਰਫ ਬਾਹਰ ਵੱਲ ਨੂੰ ਵੇਖਦਾ ਹੈ ਸਮਾਜ ਦੇ ਢਾਂਚੇ ਵਿੱਚ, ਪਰ ਉਹਨੂੰ ਅੰਦਰ ਵੀ ਵੇਖਣਾ ਚਾਹੀਦਾ ਹੈ ਉਸ ਮਨੋਵਿਗਿਆਨਿਕ ਢਾਂਚੇ ਦੇ ਵੱਲ ਜਿਹਨੇ ਇਹ ਸਾਰਾ ਸਮਾਜ ਖੜਾ ਕੀਤਾ ਹੈ। ਹੁਣ ਭਾਵੇਂ ਅੰਦਰਲੀ ਕ੍ਰਾਂਤੀ ਹੋਵੇ, ਭਾਵੇਂ ਬਾਹਰਲੀ ਕ੍ਰਾਂਤੀ ਹੋਵੇ, ਆਂਦੀ ਉਹ ਖਿਆਲਾਂ ਨਾਲ ਹੀ ਹੈ ਤੇ ਖਿਆਲਾਂ ਨੂੰ ਸਭ ਤੋਂ ਆਸਾਨ ਤਰੀਕਾ ਪਹੁੰਚਾਉਣ ਦਾ ਹੈ ਸਾਹਿਤ। Maxim Gorky ਦੀ ਨਾਵਲ ਮਾਂ ਜਾਂ Mother ਰੂਸ ਦੀ ਕ੍ਰਾਂਤੀ ਦਾ ਇੱਕ ਬਹੁਤ ਅਹਿਮ ਹਿੱਸਾ ਸੀ। ਇਹ ਨਾਵਲ 1906 ਵਿੱਚ ਲਿਖਿਆ ਗਿਆ ਸੀ। ਮੈਂ ਤੁਹਾਨੂੰ ਇਸ ਨਾਵਲ ਦੀ ਕਹਾਣੀ ਨਹੀਂ ਦੱਸਾਂਗਾ, ਕਿਉਂਕਿ ਇਸ ਨਾਵਲ ਦੀ ਕਹਾਣੀ ਤੁਹਾਨੂੰ ਆਪ ਕਿਤਾਬ ਖੋਲ੍ਹ ਕੇ ਪੜ੍ਹਨੀ ਚਾਹੀਦੀ ਹੈ, ਤਦ ਹੀ ਤੁਸੀਂ ਉਸ ਨੂੰ ਪੂਰੀ ਤਰ੍ਹਾਂ ਸਮਝ ਪਾਓਗੇ। ਪਰ ਇਸ ਨਾਵਲ ਦੇ ਨਾਲ ਜੋ ਸਿਧਾਂਤ Maxim Gorky ਨੇ ਸਾਡੇ ਅੱਗੇ ਰੱਖੇ ਨੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗਾ। ਪਹਿਲੀ ਗੱਲ ਤਾਂ Maxim Gorky ਦੀ ਇਹ ਰਚਨਾ ਸਿਰਫ ਇੱਕ ਕਮਿਊਨਿਸਟ ਜਾਂ ਮਾਰਕਸਵਾਦੀ ਸਾਹਿਤ ਨਹੀਂ ਹੈ, ਇਹ ਇੱਕ ਫੈਮਿਨਿਸਟ ਸਾਹਿਤ ਵੀ ਹੈ। ਮਜ਼ਦੂਰਾਂ ਦੇ ਵਿੱਚ ਜੋ ਔਰਤਾਂ ਸਨ, ਉਹਨਾਂ ਨੂੰ ਵੀ ਜਦ ਸਮਝ ਆਇਆ ਕਿ ਪੂੰਜੀਵਾਦ ਕਿਵੇਂ ਉਹਨਾਂ ਦੇ ਨਾਲ ਗਲਤ ਕਰ ਰਿਹਾ ਹੈ, ਉਹ ਵੀ ਮਰਦਾਂ ਦੇ ਨਾਲ ਬਰਾਬਰ ਖੜੋ ਕੇ ਕ੍ਰਾਂਤੀ ਵਿੱਚ ਹਿੱਸਾ ਲਿਆ ਤੇ ਕ੍ਰਾਂਤੀ ਲੈ ਕੇ ਆਂਦੀ। ਔਰਤਾਂ ਦਾ ਵੀ ਰੂਸ ਦੀ ਕ੍ਰਾਂਤੀ ਤੇ ਦੁਨੀਆ ਭਰ ਦੇ ਵਿੱਚ ਜਿਹੜੀ ਸਾਮਵਾਦੀ ਕ੍ਰਾਂਤੀ ਹੈ, ਉਸ ਦੇ ਵਿੱਚ ਬਰਾਬਰ ਦਾ ਯੋਗਦਾਨ ਹੈ। ਇਸ ਕਰਕੇ Maxim Gorky ਦੀ ਇਹ ਰਚਨਾ ਸਿਰਫ ਇੱਕ ਕਮਿਊਨਿਸਟ ਸਾਹਿਤ ਨਹੀਂ, ਇਹ ਇੱਕ ਫੈਮਿਨਿਸਟ ਸਾਹਿਤ ਵੀ। ਦੂਜੀ ਗੱਲ, ਜਿਸ ਸਿਧਾਂਤ ਨੂੰ ਸਾਡਾ ਭਾਰਤੀ ਸੰਸਕ੍ਰਿਤੀ ਮੰਨਦੀ ਆ ਰਹੀ ਹੈ, ਉਸ ਨੂੰ Maxim Gorky ਨੇ ਇਸ ਨਾਵਲ ਦੇ ਵਿੱਚ ਵੀ ਉਜਾਗਰ ਕੀਤਾ ਹੈ। ਉਹ ਹੈ ਕਿ ਔਰਤਾਂ ਨੂੰ ਜੋ ਸਭ ਤੋਂ ਉੱਚਾ ਸਥਾਨ ਸਾਡੇ ਸਮਾਜ ਨੇ ਦਿੱਤਾ, ਉਹ ਮਾਂ ਦਾ ਦਿੱਤਾ। ਸਾਡੇ ਸੰਸਕ੍ਰਿਤੀ ਦੇ ਵਿੱਚ ਜਿੰਨੀ ਵੀ ਦੇਵੀਆਂ ਨੇ, ਉਹਨਾਂ ਨੂੰ ਮਾਂ ਦੀ ਉਪਾਧੀ ਨਾਲ ਹੀ ਬੁਲਾਇਆ ਜਾਂਦਾ ਹੈ, ਮਾਂ ਸਰਸਵਤੀ, ਮਾਂ ਲਕਸ਼ਮੀ ਤੇ ਹੋਰ। ਇਸ ਨਾਵਲ ਦੇ ਵਿੱਚ ਵੀ ਸਾਨੂੰ ਇਹ ਵੇਖਣ ਨੂੰ ਮਿਲਦਾ ਹੈ ਕਿ ਆਮ ਤੌਰ ਤੇ ਤਾਂ ਹੁੰਦਾ ਹੈ ਕਿ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਪਰ ਇੱਥੇ ਇੱਕ ਬੱਚੇ ਨੇ ਇੱਕ ਮਾਂ ਨੂੰ ਜਨਮ ਦਿੱਤਾ ਹੈ।
ਪੂਰੇ ਨਾਵਲ ਦੇ ਵਿੱਚ ਜਿੱਥੇ ਵੀ ਮੁੱਖ ਕਿਰਦਾਰ ਨੂੰ ਬੁਲਾਇਆ ਜਾਂਦਾ ਹੈ, ਉਸ ਨੂੰ ਮਦਰ ਕਹਿ ਕੇ ਬੁਲਾਇਆ ਜਾਂਦਾ ਹੈ। ਇਹ ਮਦਰ ਸਿਰਫ ਬਾਇਓਲੋਜੀਕਲ ਮਦਰ ਨੂੰ ਨਹੀਂ ਵਿਖਾਉਂਦਾ, ਇਹ ਮਦਰ ਇਸ ਅਹਿਸਾਸ ਨੂੰ ਵੀ ਦਿਖਾਉਂਦਾ ਹੈ ਕਿ ਜੋ ਮੁੱਖ ਪਾਤਰਾ ਹੈ, ਉਸਨੇ ਇਸ ਪੂਰੀ ਕ੍ਰਾਂਤੀ ਤੇ ਇਸ ਦੇ ਨਾਲ ਜੁੜੇ ਹੋਏ ਹਰ ਇਨਸਾਨ ਨੂੰ ਇੱਕ ਮਾਂ ਵਜੋਂ ਹੀ ਪਿਆਰ ਕੀਤਾ ਹੈ। ਜੋ ਇਸ ਉਪਨਿਆਸ ਦੀ ਮੁੱਖ ਕਿਰਦਾਰ ਹੈ, ਉਹ ਸਿਰਫ ਇਸ ਕਹਾਣੀ ਦੇ ਇੱਕ ਦੂਸਰੇ ਪਾਤਰ ਦੀ ਮਾਂ ਨਹੀਂ, ਉਹ ਜਿਸ ਪੂਰੀ ਕ੍ਰਾਂਤੀ ਦੇ ਕਰਕੇ ਇਸ ਨਾਵਲ ਨੂੰ ਲਿਖਿਆ ਗਿਆ, ਉਸ ਪੂਰੀ ਕ੍ਰਾਂਤੀ ਦੀ ਵੀ ਮਾਂ ਬਣੀ। ਅਸਲ ਦੇ ਵਿੱਚ ਭਾਰਤੀ ਅਧਿਆਤਮ ਇਹ ਮੰਨਦਾ ਹੈ ਕਿ ਇੱਕ ਔਰਤ ਦੀ ਅਧਿਆਤਮਿਕ ਮੰਜ਼ਿਲ ਉਦੋਂ ਪ੍ਰਾਪਤ ਹੁੰਦੀ ਹੈ ਜਦੋਂ ਉਹ ਇਸ ਸੰਸਾਰ ਦੇ ਹਰ ਜੀਵ ਨੂੰ ਇੱਕ ਮਮਤਾ ਦੀ ਨਜ਼ਰ ਨਾਲ ਦੇਖ ਸਕੇ। ਉਸ ਦੇ ਲਈ ਸਿਰਫ ਆਪਣਾ ਕੁੱਖੋਂ ਜੰਮੇ ਬੱਚੇ ਹੀ ਉਸ ਦੇ ਬੱਚੇ ਨਾ ਰਹਿਣ, ਉਹ ਸਾਰਿਆਂ ਨੂੰ ਆਪਣੇ ਬੱਚਿਆਂ ਵਾਂਗੂ ਦੇਖ ਸਕੇ। ਇਸ ਕਰਕੇ ਸਾਡੇ ਭਾਰਤ ਦੀ ਸੰਸਕ੍ਰਿਤੀ ਦੇ ਵਿੱਚ ਇੱਕ ਕਹਾਣੀ ਵੀ ਆਉਂਦੀ ਹੈ ਕਿ ਜਦ ਇੱਕ ਵਾਰੀ ਇੱਕ ਵੱਡੇ ਸੰਤ ਇੱਕ ਸ਼ਾਦੀ ਦੇ ਜੋੜੇ ਨੂੰ ਅਸ਼ੀਰਵਾਦ ਦੇਣ ਗਏ, ਤਾਂ ਉਹਨਾਂ ਨੇ ਜੋ ਲਾੜੀ ਸੀ ਉਸ ਨੂੰ ਇਹ ਅਸ਼ੀਰਵਾਦ ਦਿੱਤਾ ਕਿ ਤੇਰੇ 10 ਬੱਚੇ ਹੋਣ ਤੇ ਤੇਰਾ 11ਵਾਂ ਬੱਚਾ ਤੇਰਾ ਪਤੀ ਹੋਵੇ। ਇਸ ਦੇ ਵਿੱਚ ਸਾਨੂੰ ਇਹ ਵੇਖਣ ਨੂੰ ਮਿਲਦਾ ਹੈ ਕਿ ਭਾਵੇਂ ਇੱਕ ਔਰਤ ਕਈ ਰੂਪਾਂ ਵਿੱਚ ਸਮਾਜ ਵਿੱਚ ਵਿਚਰਦੀ ਹੈ, ਕਦੇ ਧੀ ਬਣ ਕੇ, ਭੈਣ ਬਣ ਕੇ, ਪਤਨੀ ਦੇ ਰੂਪ ਦੇ ਵਿੱਚ, ਪਰ ਉਸ ਨੂੰ ਸਮਾਜ ਨੇ ਤੇ ਸਾਡੀ ਸੰਸਕ੍ਰਿਤੀ ਨੇ ਜੋ ਸਭ ਤੋਂ ਉੱਚਾ ਦਰਜਾ ਦਿੱਤਾ, ਉਹ ਮਾਂ ਦਾ ਦਿੱਤਾ। ਹੁਣ ਕਈ ਸਾਰੇ ਲੋਕ ਇਸ ਗੱਲ ਨੂੰ ਸੁਣ ਕੇ ਸਮਝਣਗੇ ਕਿ ਮੈਂ ਬਾਇਓਲੋਜੀਕਲ ਮਦਰ ਦੀ ਗੱਲ ਕਰ ਰਿਹਾ। ਨਹੀਂ, ਮੈਂ ਕੁੱਖੋਂ ਜੰਮ ਕੇ ਮਾਂ ਬਣਨ ਦੀ ਗੱਲ ਨਹੀਂ ਕਰ ਰਿਹਾ, ਮੈਂ ਉਸ ਮਮਤਾ ਦੇ ਅਹਿਸਾਸ ਦੀ ਗੱਲ ਕਰ ਰਿਹਾ ਜੋ ਹਰ ਔਰਤ ਦੇ ਵਿੱਚ ਹੁੰਦਾ ਹੈ, ਭਾਵੇਂ ਉਹ ਛੋਟੀ ਜਿਹੀ ਕੁੜੀ ਹੋਵੇ ਜਾਂ ਇੱਕ ਬੁੱਢੀ ਔਰਤ ਹੋਵੇ। ਮਮਤਾ ਹਰ ਇੱਕ ਔਰਤ ਦੇ ਕਿਰਦਾਰ ਦਾ ਹਿੱਸਾ ਹੈ ਤੇ ਉਸੇ ਚੀਜ਼ ਨੂੰ Maxim Gorky ਨੇ ਆਪਣੀ ਇਸ ਨਾਵਲ ਮਦਰ ਦੇ ਵਿੱਚ ਵੀ ਵਿਖਾਇਆ। ਇਸ ਕਿਤਾਬ ਤੋਂ ਕਈ ਸਾਰੇ ਕ੍ਰਾਂਤੀਕਾਰੀ ਪ੍ਰਭਾਵਿਤ ਹੋਏ ਹਨ, ਜਿਵੇਂ Bhagat Singh ਬਾਰੇ ਤਾਂ ਮੈਂ ਦੱਸਿਆ, ਅਵਤਾਰ ਸਿੰਘ ਸੰਧੂ ਪਾਸ਼ ਬਾਰੇ ਮੈਂ ਦੱਸਿਆ, ਲੈਨਿਨ, ਸਟੈਲਿਨ ਵਰਗੇ ਲੋਕ ਵੀ ਇਸ ਕਿਤਾਬ ਤੋਂ ਬਹੁਤ ਪ੍ਰਭਾਵਿਤ ਹੋਏ। ਤਾਂ ਇਹ ਚੀਜ਼ ਸਾਨੂੰ ਵਿਖਾਉਂਦੀ ਹੈ ਕਿ ਜਦ ਵੀ ਕਿਤੇ ਕੋਈ ਕ੍ਰਾਂਤੀ ਜਾਂ ਬਦਲਾਵ ਲੈ ਕੇ ਆਉਣਾ ਹੁੰਦਾ ਹੈ, ਸਾਹਿਤ ਉਸ ਦਾ ਇੱਕ ਬਹੁਤ ਜ਼ਰੂਰੀ ਹਿੱਸਾ ਹੈ। ਅੱਗੇ ਇਸ ਕਿਤਾਬ ਦੇ ਵਿੱਚ ਧਰਮ ਨੂੰ ਲੈ ਕੇ, ਇਨਸਾਨ ਦੇ ਅੰਦਰਲੇ ਸੰਘਰਸ਼ ਨੂੰ ਲੈ ਕੇ, ਇੱਕ ਮਾਂ ਬੇਟੇ ਦੇ ਰਿਸ਼ਤੇ ਨੂੰ ਲੈ ਕੇ, ਸਮਾਜ ਦੇ ਵਿੱਚ ਜੋ ਕ੍ਰਾਂਤੀਆਂ ਨੇ ਉਸ ਨੂੰ ਲੈ ਕੇ ਤੇ ਇਨਸਾਨ ਦੀ ਬੁਢਾਪੇ ਦੇ ਵਿੱਚ ਵੀ ਜਵਾਨ ਸੋਚ ਕਿਵੇਂ ਰਹਿ ਸਕਦੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਸਾਰੇ ਸੰਦੇਸ਼। ਮੇਰੇ ਖਿਆਲ ਨਾਲ ਤਾਂ ਹਰ ਜਵਾਨ ਇਨਸਾਨ ਦਾ ਇਹ ਫਰਜ਼ ਹੈ ਕਿ ਜ਼ਿੰਦਗੀ ਦੇ ਭਾਵੇਂ ਛੋਟੇ ਸਮੇਂ ਲਈ ਹੀ, ਪਰ ਉਸ ਦੇ ਵਿੱਚ ਇੱਕ ਕ੍ਰਾਂਤੀਕਾਰੀ ਦੀ ਆਤਮਾ, ਇੱਕ ਕ੍ਰਾਂਤੀਕਾਰੀ ਦੀ ਜੋਤ ਜ਼ਰੂਰ ਜਗਣੀ ਚਾਹੀਦੀ।
ਇਹੋ ਜਿਹਾ ਸਾਹਿਤ ਹੀ ਹੈ ਜਿਸ ਨੇ ਭਾਰਤ ਦੇ ਵਿੱਚ Bhagat Singh ਵਰਗੇ ਤੇ ਰੂਸ ਦੇ ਵਿੱਚ ਵਲਾਦੀਮੀਰ ਲੈਨਿਨ ਵਰਗੇ ਲੋਕ ਪੈਦਾ ਕੀਤੇ। ਆਪਣੀ ਇਸ ਗੱਲ ਨੂੰ ਅੰਤ ਕਰਦੇ ਹੋਏ ਮੈਂ Bhagat Singh ਜੀ ਦੇ ਜੀਵਨ ਦੀ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਜਦ Bhagat Singh ਜੀ ਨੂੰ ਫਾਂਸੀ ਦੇਣ ਲਈ ਅੰਗਰੇਜ਼ ਜੇਲਰ ਬੁਲਾਣ ਆਇਆ, ਤਦ Bhagat Singh ਜੀ ਲੈਨਿਨ ਦੀ ਕਿਤਾਬ ਸਟੇਟ ਐਂਡ ਰੈਵੋਲੂਸ਼ਨ ਪੜ੍ਹ ਰਹੇ ਸਨ। ਉਦੋਂ Bhagat Singh ਜੀ ਨੇ ਜਿਹੜਾ ਵਰਕਾ ਉਹ ਪੜ੍ਹ ਰਹੇ ਸਨ, ਉਸ ਨੂੰ ਜਰਾ ਮੋੜਿਆ ਤੇ ਕਿਤਾਬ ਨੂੰ ਬੰਦ ਕਰਕੇ ਉਹ ਚਲੇ ਗਏ। ਹੁਣ ਮੈਂ ਸੋਚਦਾ ਹਾਂ ਕਿ ਜਦ Bhagat Singh ਜੀ ਨੂੰ ਪਤਾ ਸੀ ਕਿ ਮੈਨੂੰ ਫਾਂਸੀ ਹੋਣ ਵਾਲੀ ਹੈ, ਤਾਂ ਫਿਰ ਵੀ ਉਹ ਵਰਕਾ ਕਿਉਂ ਮੋੜ ਕੇ ਗਏ? ਕਿਉਂਕਿ ਉਹਨਾਂ ਨੂੰ ਵਿਸ਼ਵਾਸ ਸੀ ਕਿ ਉਹਨਾਂ ਤੋਂ ਬਾਅਦ ਉਹਨਾਂ ਦੇ ਕੰਮ ਨੂੰ ਜਾਰੀ ਰੱਖਿਆ ਜਾਵੇਗਾ। ਉਹਨਾਂ ਦਾ ਜਿਹੜਾ ਸੁਪਨਾ ਸੀ ਕਿ ਜਿਹੜਾ ਮਜ਼ਦੂਰ ਖਾਣਾ ਉਗਾਉਂਦਾ ਹੈ, ਕਦੇ ਕਿਤੇ ਉਹ ਭੁੱਖਾ ਨਾ ਮਰ ਜੇ, ਉਸ ਸੁਪਨੇ ਨੂੰ ਕੋਈ ਅੱਗੇ ਲੈ ਕੇ ਜਾਵੇਗਾ। ਪਰ ਅੱਜ ਦੇ ਸਮੇਂ ਸਾਨੂੰ ਮੁਫਤ ਦੀ ਰੋਟੀ ਤੇ ਮਨੋਰੰਜਨ ਦੇ ਕੇ ਸੁਆ ਦਿੱਤਾ ਗਿਆ ਹੈ। ਅੱਜ ਦੇ ਸਮੇਂ ਕੋਈ ਵੀ ਕ੍ਰਾਂਤੀਕਾਰੀ ਗੱਲ ਨਹੀਂ ਕਰਦਾ, ਕੋਈ ਵੀ ਕ੍ਰਾਂਤੀਕਾਰੀ ਸਾਹਿਤ ਨਹੀਂ ਪੜ੍ਹਦਾ ਤੇ ਬਸ ਹਰ ਕੋਈ ਆਪਣੇ ਕੰਫਰਟ ਦੇ ਵਿੱਚ ਬੈਠਾ ਹੈ। ਮੁਸ਼ਕਿਲਾਂ ਸਾਡੇ ਤੇ ਆਉਂਦੀਆਂ ਹਨ ਤੇ ਆਪਾਂ ਠੀਕਰਾ ਸਰਕਾਰ ਦੇ ਸਿਰ ਭੰਨ ਕੇ ਜਾਂ ਸਮਾਜ ਦੇ ਸਿਰ ਭੰਨ ਕੇ ਆਪਣੇ ਸਿਰੋਂ ਬੋਝ ਲਾਹ ਲੈਂਦੇ। ਇਹ ਬਿਲਕੁਲ Bhagat Singh ਜੀ ਦੇ ਵਿਚਾਰਾਂ ਦੇ ਖਿਲਾਫ ਹੈ। ਜੇ ਅਸੀਂ ਸੜਕਾਂ ਤੇ ਉਤਰ ਕੇ ਕ੍ਰਾਂਤੀ ਨਹੀਂ ਕਰ ਸਕਦੇ ਤਾਂ ਕੋਈ ਗੱਲ ਨਹੀਂ, ਪਰ ਘੱਟ ਤੋਂ ਘੱਟ ਸਾਨੂੰ ਗਿਆਨ ਤੇ ਅਰਜਿਤ ਕਰਨਾ ਚਾਹੀਦਾ ਹੈ। ਅਗਿਆਨੀ ਬਣ ਕੇ ਰਹਿਣਾ ਸਿਰਫ ਇੱਕ ਇਨਸਾਨ ਦੀ ਗਲਤੀ ਨਹੀਂ, ਉਸ ਦਾ ਜੁਰਮ ਹੈ, ਕਿਉਂਕਿ ਹਰ ਤਰ੍ਹਾਂ ਦਾ ਅਗਿਆਨ ਇਨਸਾਨ ਦਾ ਸ਼ੋਸ਼ਣ ਕਰਦਾ ਹੈ। ਤੇ ਅੱਜ ਕੱਲ੍ਹ ਦੇ ਰਾਜਨੇਤਾ, ਅੱਜ ਦਾ ਪੂੰਜੀਪਤੀ ਤੁਹਾਡੇ ਇਸੇ ਅਗਿਆਨਤਾ ਦਾ ਹੀ ਫਾਇਦਾ ਉਠਾ ਰਿਹਾ ਹੈ ਕਿ ਇਹਨਾਂ ਨੂੰ ਧੋਖੇ ਵਿੱਚ ਰੱਖੋ, ਇਹਨਾਂ ਦੇ ਨਾਲ ਗਲਤ ਕਰੋ ਤੇ ਇਹਨਾਂ ਨੂੰ ਪਤਾ ਵੀ ਨਾ ਲੱਗੇ। Bhagat Singh ਜੀ ਦੇ ਐਸੇ ਸੰਦੇਸ਼ ਦੇ ਨਾਲ ਕਿ ਉਹਨਾਂ ਦੇ ਕਿਤਾਬ ਦੇ ਮੁੜੇ ਹੋਏ ਵਰਕੇ ਨੂੰ ਕੋਈ ਆਏਗਾ ਤੇ ਉਸ ਕਿਤਾਬ ਨੂੰ ਉੱਥੋਂ ਖੋਲ੍ਹ ਕੇ ਸਿੱਧਾ ਕਰੇਗਾ ਤੇ ਉਹਨਾਂ ਦੇ ਕੰਮ ਨੂੰ ਅੱਗੇ ਵਧਾਏਗਾ, ਐਸੇ ਸੰਦੇਸ਼ ਦੇ ਨਾਲ ਮੈਂ ਆਪਣੀ ਵੀਡੀਓ ਖਤਮ ਕਰਦਾ ਹਾਂ। ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਸਾਹਿਤ ਦੀ ਅਨਮੋਲ ਰਚਨਾ ਦੇ ਬਾਰੇ ਜਾਣ ਕੇ ਥੋੜ੍ਹਾ ਪ੍ਰਭਾਵਿਤ ਹੋਏ ਹੋਵੋਗੇ ਤੇ ਤੁਸੀਂ ਵੀ ਇਸ ਚੀਜ਼ ਨੂੰ ਪੜ੍ਹੋਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।